ਵੱਡੀ ਖਬਰ ਦਾ ਜ਼ਿਕਰ ਕਰ ਲੈਂਦੇ ਹਾਂ। ਦੱਸਦੇ ਕਿ ਹੁਣ ਵੋਟਰ ਸੂਚੀ ਦੇ ਵਿੱਚ ਮ੍ਰਿਤਕਾਂ ਦੇ ਨਾਮ ਨੇ ਜਿਹੜੇ ਉਹ ਨਹੀਂ ਦਿਖਣਗੇ। ਹਾਲਾਂਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਦੋਂ ਵੋਟਾਂ ਆਉਂਦੀਆਂ ਨੇ, ਉਸ ਤੋਂ ਪਹਿਲਾਂ ਜੋ ਸਲਿੱਪਸ ਸਾਡੇ ਘਰੇ ਪਹੁੰਚਦੀਆਂ ਨੇ, ਉਸ ਦੇ ਵਿੱਚ ਮ੍ਰਿਤਕਾਂ ਦੀ ਜਿਹੜੀ ਸੂਚੀ ਹੈ ਉਹ ਵੀ ਸ਼ਾਮਲ ਹੁੰਦੀ ਹੈ। ਪਰ ਇਸ ਦੇ ਵਿੱਚ ਹੁਣ ਅਪਡੇਟ ਕਰ ਦਿੱਤੀ ਗਈ ਹੈ ਕਿ ਹੁਣ ਮ੍ਰਿਤਕਾਂ ਦੀ ਜਿਹੜੀ ਸੂਚੀ ਹੈ ਹਟਾ ਦਿੱਤੀ ਜਾਏਗੀ। ਮ੍ਰਿਤਕਾਂ ਦੇ ਨਾਮ ਨੇ ਜਿਹੜੇ ਕਿਸੇ ਵੀ ਤਰੀਕੇ ਦੇ ਨਾਲ ਉੱਥੇ ਤੁਹਾਨੂੰ ਨਜ਼ਰ ਨਹੀਂ ਆਉਣਗੇ। ਤਾਂ ਬਿਲਕੁਲ ਚੋਣ ਕਮਿਸ਼ਨ ਨੇ ਸੁਧਾਰ ਦੀ ਦਿਸ਼ਾ ਦੇ ਵਿੱਚ ਤਿੰਨ ਵੱਡੇ ਫੈਸਲੇ ਲਏ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਮਹੱਤਵਪੂਰਨ ਫੈਸਲਾ ਮ੍ਰਿਤਕਾਂ ਦਾ ਨਾਮ ਹਟਾਉਣਾ। ਜੀ ਹਾਂ, ਵੋਟਰ ਲਿਸਟ ਦੇ ਵਿੱਚੋਂ ਮ੍ਰਿਤਕਾਂ ਦਾ ਨਾਮ ਹਟਾ ਦਿੱਤਾ ਜਾਏਗਾ ਤੇ ਇਸ ਦੇ ਨਾਲ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਕੋਈ ਵੀ ਇਸ ਦੇ ਨਾਲ ਤੁਹਾਨੂੰ ਵੱਡੇ ਅਧਿਕਾਰੀ ਦੀ ਅਰਜ਼ੀ ਲੈਣ ਦੀ ਲੋੜ ਨਹੀਂ ਪਏਗੀ, ਸਗੋਂ ਮ੍ਰਿਤਕਾਂ ਦੇ ਰਜਿਸਟ੍ਰੇਸ਼ਨ ਡਾਟੇ ਤੋਂ ਤੁਸੀਂ ਇਲੈਕਟ੍ਰੋਨਿਕ ਰੂਪ ਦੇ ਵਿੱਚੋਂ ਡਾਟਾ ਜਿਹੜਾ ਪ੍ਰਾਪਤ ਕਰ ਸਕਦੇ ਹੋ ਤੇ ਉਹਨਾਂ ਦਾ ਨਾਮ ਕੱਢ ਸਕਦੇ ਹੋ। ਤਾਂ ਬਿਲਕੁਲ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ ਕਿ ਮ੍ਰਿਤਕ ਰਜਿਸਟ੍ਰੇਸ਼ਨ ਡਾਟੇ ਤੋਂ ਮ੍ਰਿਤਕਾਂ ਦੀ ਜਾਣਕਾਰੀ ਇਲੈਕਟ੍ਰੋਨਿਕ ਰੂਪ ਦੇ ਵਿੱਚ ਹਾਸਲ ਕਰਕੇ ਚੋਣ ਰਜਿਸਟਰੀ ਅਧਿਕਾਰੀ ਨੂੰ ਮੁਹੱਈਆ ਕਰਾਈ ਜਾਏਗੀ। ਬਾਅਦ ਦੇ ਵਿੱਚ ਇਸ ਨੂੰ ਬੂਥ ਲੈਵਲ ਅਫਸਰ ਯਾਨੀ ਕਿ ਬੀ ਐਲ ਓ ਤੋਂ ਫੀਲਡ ਵਿਜ਼ਿਟ ਕਰਵਾ ਕੇ ਅਪਡੇਟ ਕਰ ਦਿੱਤਾ ਜਾਏਗਾ। ਕਮਿਸ਼ਨ ਨੇ ਵੀ ਯਕੀਨੀ ਬਣਾਇਆ ਕਿ ਉਸ ਨੂੰ ਮ੍ਰਿਤਕਾਂ ਦਾ ਵੇਰਵਾ ਸਮੇਂ-ਸਮੇਂ ਤੇ ਰਜਿਸਟਰਾਰ ਜਨਰਲ ਵਜੋਂ ਮਿਲਦਾ ਰਹੇਗਾ। ਵੋਟਰ ਸੂਚੀ ਤੋਂ ਮ੍ਰਿਤਕ ਦਾ ਨਾਂ ਹਟਾਉਣ ਲਈ ਚੋਣ ਕਮਿਸ਼ਨ ਦੀ ਹੁਣ ਤੱਕ ਜੋ ਤੈਅ ਪ੍ਰਕਿਰਿਆ ਸੀ, ਉਸ ਤਹਿਤ ਇਸ ਨੂੰ ਹਟਾਉਣ ਲਈ ਬੀ ਐਲ ਓ ਕੋਲ ਫਾਰਮ ਸੱਤ ਤਹਿਤ ਰਸਮੀ ਅਰਜ਼ੀ ਦੇਣੀ ਹੁੰਦੀ ਹੈ, ਜਿਸ ਨੂੰ ਮੌਕੇ ਤੇ ਜਾਣ ਤੋਂ ਬਾਅਦ ਬੀ ਐਲ ਓ ਉਸ ਨੂੰ ਹਟਾਉਣ ਦੀ ਮਨਜ਼ੂਰੀ ਦਿੰਦਾ ਹੈ। ਅਕਸਰ ਮ੍ਰਿਤਕਾਂ ਦੇ ਨਾਂ ਹਟਾਉਣ ਲਈ ਰਸਮੀ ਅਰਜ਼ੀਆਂ ਕਾਫੀ ਲੰਮੇ ਬਾਅਦ ਮਿਲਦੀਆਂ ਰਹਿੰਦੀਆਂ ਨੇ, ਇਸ ਕਰਕੇ ਉਹ ਨਾਂ ਸੂਚੀ ਦੇ ਵਿੱਚ ਲੰਮੇ ਸਮੇਂ ਤੱਕ ਬਣਿਆ ਰਹਿੰਦਾ ਸੀ। ਕਮਿਸ਼ਨ ਨੇ ਸੁਧਾਰ ਦੀ ਦਿਸ਼ਾ ਦੇ ਵਿੱਚ ਦੂਜਾ ਜੋ ਮਹੱਤਵਪੂਰਨ ਕਦਮ ਚੁੱਕਿਆ, ਉਹ ਵੋਟਰ ਸੂਚਨਾ ਪਰਚੀ ਨੂੰ ਵਧੇਰੇ ਵੋਟਰ ਅਨੁਕੂਲ ਬਣਾਉਣ ਲਈ ਉਸਦੇ ਡਿਜ਼ਾਈਨ ਦੇ ਵਿੱਚ ਬਦਲਾਅ ਕੀਤਾ, ਜਿਸ ਵਿੱਚ ਵੋਟਰ ਦਾ ਸੀਰੀਅਲ ਨੰਬਰ ਤੇ ਪਾਰਟ ਨੰਬਰ ਹੁਣ ਵਧੇਰੇ ਪ੍ਰਮੁੱਖਤਾ ਤੇ ਵੱਡੇ ਆਕਾਰ ਦੇ ਵਿੱਚ ਦਰਸਾਇਆ ਜਾਏਗਾ। ਇਸ ਨਾਲ ਉਹਨਾਂ ਲਈ ਮਤਦਾਨ ਕੇਂਦਰ ਦੀ ਪਛਾਣ ਕਰਨਾ ਆਸਾਨ ਹੋਏਗਾ। ਕਮਿਸ਼ਨ ਨੇ ਇਸ ਦਿਸ਼ਾ ਦੇ ਵਿੱਚ ਤੀਜਾ ਜੋ ਫੈਸਲਾ ਲਿਆ, ਉਹ ਬੀ ਐਲ ਓ ਨੂੰ ਚੋਣ ਕਮਿਸ਼ਨ ਦੇ ਪਛਾਣ ਪੱਤਰ ਦੇਣ ਦਾ। ਮਤਲਬ ਹੁਣ ਉਹ ਜਦੋਂ ਚੋਣ ਦੇ ਕੰਮ ਲਈ ਘਰ ਘਰ ਜਾਣਗੇ ਤਾਂ ਚੋਣ ਕਮਿਸ਼ਨ ਦਾ ਪਛਾਣ ਪੱਤਰ ਨਾਲ ਲੈ ਕੇ ਜਾਣਗੇ। ਇਸ ਨਾਲ ਜਿੱਥੇ ਉਹਨਾਂ ਦੀ ਪਛਾਣ ਹੈ ਜਿਹੜੀ ਆਸਾਨ ਹੋਏਗੀ ਤੇ ਉੱਥੇ ਵੋਟਰ ਵੀ ਉਹਨਾਂ ਦੀ ਪਛਾਣ ਨੂੰ ਲੈ ਕੇ ਭਰਮ 'ਚ ਨਹੀਂ ਪੈਣਗੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਲੈਂਦੇ ਹਾਂ। ਦੱਸਦੇ ਕਿ ਹੁਣ ਵੋਟਰ ਸੂਚੀ ਦੇ ਵਿੱਚ ਮ੍ਰਿਤਕਾਂ ਦੇ ਨਾਮ ਨੇ ਜਿਹੜੇ ਉਹ ਨਹੀਂ ਦਿਖਣਗੇ। ਹਾਲਾਂਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਦੋਂ ਵੋਟਾਂ ਆਉਂਦੀਆਂ ਨੇ, ਉਸ ਤੋਂ ਪਹਿਲਾਂ ਜੋ ਸਲਿੱਪਸ ਸਾਡੇ ਘਰੇ ਪਹੁੰਚਦੀਆਂ ਨੇ, ਉਸ ਦੇ ਵਿੱਚ ਮ੍ਰਿਤਕਾਂ ਦੀ ਜਿਹੜੀ ਸੂਚੀ ਹੈ ਉਹ ਵੀ ਸ਼ਾਮਲ ਹੁੰਦੀ ਹੈ। ਪਰ ਇਸ ਦੇ ਵਿੱਚ ਹੁਣ ਅਪਡੇਟ ਕਰ ਦਿੱਤੀ ਗਈ ਹੈ ਕਿ ਹੁਣ ਮ੍ਰਿਤਕਾਂ ਦੀ ਜਿਹੜੀ ਸੂਚੀ ਹੈ ਹਟਾ ਦਿੱਤੀ ਜਾਏਗੀ। ਮ੍ਰਿਤਕਾਂ ਦੇ ਨਾਮ ਨੇ ਜਿਹੜੇ ਕਿਸੇ ਵੀ ਤਰੀਕੇ ਦੇ ਨਾਲ ਉੱਥੇ ਤੁਹਾਨੂੰ ਨਜ਼ਰ ਨਹੀਂ ਆਉਣਗੇ। ਤਾਂ ਬਿਲਕੁਲ ਚੋਣ ਕਮਿਸ਼ਨ ਨੇ ਸੁਧਾਰ ਦੀ ਦਿਸ਼ਾ ਦੇ ਵਿੱਚ ਤਿੰਨ ਵੱਡੇ ਫੈਸਲੇ ਲਏ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਮਹੱਤਵਪੂਰਨ ਫੈਸਲਾ ਮ੍ਰਿਤਕਾਂ ਦਾ ਨਾਮ ਹਟਾਉਣਾ। ਜੀ ਹਾਂ, ਵੋਟਰ ਲਿਸਟ ਦੇ ਵਿੱਚੋਂ ਮ੍ਰਿਤਕਾਂ ਦਾ ਨਾਮ ਹਟਾ ਦਿੱਤਾ ਜਾਏਗਾ ਤੇ ਇਸ ਦੇ ਨਾਲ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਕੋਈ ਵੀ ਇਸ ਦੇ ਨਾਲ ਤੁਹਾਨੂੰ ਵੱਡੇ ਅਧਿਕਾਰੀ ਦੀ ਅਰਜ਼ੀ ਲੈਣ ਦੀ ਲੋੜ ਨਹੀਂ ਪਏਗੀ, ਸਗੋਂ ਮ੍ਰਿਤਕਾਂ ਦੇ ਰਜਿਸਟ੍ਰੇਸ਼ਨ ਡਾਟੇ ਤੋਂ ਤੁਸੀਂ ਇਲੈਕਟ੍ਰੋਨਿਕ ਰੂਪ ਦੇ ਵਿੱਚੋਂ ਡਾਟਾ ਜਿਹੜਾ ਪ੍ਰਾਪਤ ਕਰ ਸਕਦੇ ਹੋ ਤੇ ਉਹਨਾਂ ਦਾ ਨਾਮ ਕੱਢ ਸਕਦੇ ਹੋ। ਤਾਂ ਬਿਲਕੁਲ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ ਕਿ ਮ੍ਰਿਤਕ ਰਜਿਸਟ੍ਰੇਸ਼ਨ ਡਾਟੇ ਤੋਂ ਮ੍ਰਿਤਕਾਂ ਦੀ ਜਾਣਕਾਰੀ ਇਲੈਕਟ੍ਰੋਨਿਕ ਰੂਪ ਦੇ ਵਿੱਚ ਹਾਸਲ ਕਰਕੇ ਚੋਣ ਰਜਿਸਟਰੀ ਅਧਿਕਾਰੀ ਨੂੰ ਮੁਹੱਈਆ ਕਰਾਈ ਜਾਏਗੀ। ਬਾਅਦ ਦੇ ਵਿੱਚ ਇਸ ਨੂੰ ਬੂਥ ਲੈਵਲ ਅਫਸਰ ਯਾਨੀ ਕਿ ਬੀਐਲਓ ਤੋਂ ਫੀਲਡ ਵਿਜ਼ਿਟ ਕਰਵਾ ਕੇ ਅਪਡੇਟ ਕਰ ਦਿੱਤਾ ਜਾਏਗਾ। ਕਮਿਸ਼ਨ ਨੇ ਵੀ ਯਕੀਨੀ ਬਣਾਇਆ ਕਿ ਉਸ ਨੂੰ ਮ੍ਰਿਤਕਾਂ ਦਾ ਵੇਰਵਾ ਸਮੇਂ-ਸਮੇਂ ਤੇ ਰਜਿਸਟਰਾਰ ਜਨਰਲ ਵਜੋਂ ਮਿਲਦਾ ਰਹੇਗਾ। ਵੋਟਰ ਸੂਚੀ ਤੋਂ ਮ੍ਰਿਤਕ ਦਾ ਨਾਂ ਹਟਾਉਣ ਲਈ ਚੋਣ ਕਮਿਸ਼ਨ ਦੀ ਹੁਣ ਤੱਕ ਜੋ ਤੈਅ ਪ੍ਰਕਿਰਿਆ ਸੀ, ਉਸ ਤਹਿਤ ਇਸ ਨੂੰ ਹਟਾਉਣ ਲਈ ਬੀਐਲਓ ਕੋਲ ਫਾਰਮ ਸੱਤ ਤਹਿਤ ਰਸਮੀ ਅਰਜ਼ੀ ਦੇਣੀ ਹੁੰਦੀ ਹੈ, ਜਿਸ ਨੂੰ ਮੌਕੇ ਤੇ ਜਾਣ ਤੋਂ ਬਾਅਦ ਬੀਐਲਓ ਉਸ ਨੂੰ ਹਟਾਉਣ ਦੀ ਮਨਜ਼ੂਰੀ ਦਿੰਦਾ ਹੈ। ਅਕਸਰ ਮ੍ਰਿਤਕਾਂ ਦੇ ਨਾਂ ਹਟਾਉਣ ਲਈ ਰਸਮੀ ਅਰਜ਼ੀਆਂ ਕਾਫੀ ਲੰਮੇ ਬਾਅਦ ਮਿਲਦੀਆਂ ਰਹਿੰਦੀਆਂ ਨੇ, ਇਸ ਕਰਕੇ ਉਹ ਨਾਂ ਸੂਚੀ ਦੇ ਵਿੱਚ ਲੰਮੇ ਸਮੇਂ ਤੱਕ ਬਣਿਆ ਰਹਿੰਦਾ ਸੀ। ਕਮਿਸ਼ਨ ਨੇ ਸੁਧਾਰ ਦੀ ਦਿਸ਼ਾ ਦੇ ਵਿੱਚ ਦੂਜਾ ਜੋ ਮਹੱਤਵਪੂਰਨ ਕਦਮ ਚੁੱਕਿਆ, ਉਹ ਵੋਟਰ ਸੂਚਨਾ ਪਰਚੀ ਨੂੰ ਵਧੇਰੇ ਵੋਟਰ ਅਨੁਕੂਲ ਬਣਾਉਣ ਲਈ ਉਸਦੇ ਡਿਜ਼ਾਈਨ ਦੇ ਵਿੱਚ ਬਦਲਾਅ ਕੀਤਾ, ਜਿਸ ਵਿੱਚ ਵੋਟਰ ਦਾ ਸੀਰੀਅਲ ਨੰਬਰ ਤੇ ਪਾਰਟ ਨੰਬਰ ਹੁਣ ਵਧੇਰੇ ਪ੍ਰਮੁੱਖਤਾ ਤੇ ਵੱਡੇ ਆਕਾਰ ਦੇ ਵਿੱਚ ਦਰਸਾਇਆ ਜਾਏਗਾ। ਇਸ ਨਾਲ ਉਹਨਾਂ ਲਈ ਮਤਦਾਨ ਕੇਂਦਰ ਦੀ ਪਛਾਣ ਕਰਨਾ ਆਸਾਨ ਹੋਏਗਾ। ਕਮਿਸ਼ਨ ਨੇ ਇਸ ਦਿਸ਼ਾ ਦੇ ਵਿੱਚ ਤੀਜਾ ਜੋ ਫੈਸਲਾ ਲਿਆ, ਉਹ ਬੀਐਲਓ ਨੂੰ ਚੋਣ ਕਮਿਸ਼ਨ ਦੇ ਪਛਾਣ ਪੱਤਰ ਦੇਣ ਦਾ। ਮਤਲਬ ਹੁਣ ਉਹ ਜਦੋਂ ਚੋਣ ਦੇ ਕੰਮ ਲਈ ਘਰ ਘਰ ਜਾਣਗੇ ਤਾਂ ਚੋਣ ਕਮਿਸ਼ਨ ਦਾ ਪਛਾਣ ਪੱਤਰ ਨਾਲ ਲੈ ਕੇ ਜਾਣਗੇ। ਇਸ ਨਾਲ ਜਿੱਥੇ ਉਹਨਾਂ ਦੀ ਪਛਾਣ ਹੈ ਜਿਹੜੀ ਆਸਾਨ ਹੋਏਗੀ ਤੇ ਉੱਥੇ ਵੋਟਰ ਵੀ ਉਹਨਾਂ ਦੀ ਪਛਾਣ ਨੂੰ ਲੈ ਕੇ ਭਰਮ 'ਚ ਨਹੀਂ ਪੈਣਗੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਲੈਂਦੇ ਹਾਂ। ਦੱਸਦੇ ਕਿ ਹੁਣ ਵੋਟਰ ਸੂਚੀ ਦੇ ਵਿੱਚ ਮ੍ਰਿਤਕਾਂ ਦੇ ਨਾਮ ਨੇ ਜਿਹੜੇ ਉਹ ਨਹੀਂ ਦਿਖਣਗੇ। ਹਾਲਾਂਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਦੋਂ ਵੋਟਾਂ ਆਉਂਦੀਆਂ ਨੇ, ਉਸ ਤੋਂ ਪਹਿਲਾਂ ਜੋ ਸਲਿੱਪਸ ਸਾਡੇ ਘਰੇ ਪਹੁੰਚਦੀਆਂ ਨੇ, ਉਸ ਦੇ ਵਿੱਚ ਮ੍ਰਿਤਕਾਂ ਦੀ ਜਿਹੜੀ ਸੂਚੀ ਹੈ ਉਹ ਵੀ ਸ਼ਾਮਲ ਹੁੰਦੀ ਹੈ, ਪਰ ਇਸ ਦੇ ਵਿੱਚ ਹੁਣ ਅਪਡੇਟ ਕਰ ਦਿੱਤੀ ਗਈ ਹੈ ਕਿ ਹੁਣ ਮ੍ਰਿਤਕਾਂ ਦੀ ਜਿਹੜੀ ਸੂਚੀ ਹੈ ਹਟਾ ਦਿੱਤੀ ਜਾਏਗੀ। ਮ੍ਰਿਤਕਾਂ ਦੇ ਨਾਮ ਨੇ ਜਿਹੜੇ ਕਿਸੇ ਵੀ ਤਰੀਕੇ ਦੇ ਨਾਲ ਉੱਥੇ ਤੁਹਾਨੂੰ ਨਜ਼ਰ ਨਹੀਂ ਆਉਣਗੇ। ਤਾਂ ਬਿਲਕੁਲ ਚੋਣ ਕਮਿਸ਼ਨ ਨੇ ਸੁਧਾਰ ਦੀ ਦਿਸ਼ਾ ਦੇ ਵਿੱਚ ਤਿੰਨ ਵੱਡੇ ਫੈਸਲੇ ਲਏ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਮਹੱਤਵਪੂਰਨ ਫੈਸਲਾ ਮ੍ਰਿਤਕਾਂ ਦਾ ਨਾਮ ਹਟਾਉਣਾ। ਜੀ ਹਾਂ, ਵੋਟਰ ਲਿਸਟ ਦੇ ਵਿੱਚੋਂ ਮ੍ਰਿਤਕਾਂ ਦਾ ਨਾਮ ਹਟਾ ਦਿੱਤਾ ਜਾਏਗਾ ਤੇ ਇਸ ਦੇ ਨਾਲ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਕੋਈ ਵੀ ਇਸ ਦੇ ਨਾਲ ਤੁਹਾਨੂੰ ਵੱਡੇ ਅਧਿਕਾਰੀ ਦੀ ਅਰਜ਼ੀ ਲੈਣ ਦੀ ਲੋੜ ਨਹੀਂ ਪਏਗੀ, ਸਗੋਂ ਮ੍ਰਿਤਕਾਂ ਦੇ ਰਜਿਸਟ੍ਰੇਸ਼ਨ ਡਾਟੇ ਤੋਂ ਤੁਸੀਂ ਇਲੈਕਟ੍ਰੋਨਿਕ ਰੂਪ ਦੇ ਵਿੱਚੋਂ ਡਾਟਾ ਜਿਹੜਾ ਪ੍ਰਾਪਤ ਕਰ ਸਕਦੇ ਹੋ ਤੇ ਉਹਨਾਂ ਦਾ ਨਾਮ ਕੱਢ ਸਕਦੇ ਹੋ। ਤਾਂ ਬਿਲਕੁਲ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ ਕਿ ਮ੍ਰਿਤਕ ਰਜਿਸਟ੍ਰੇਸ਼ਨ ਡਾਟੇ ਤੋਂ ਮ੍ਰਿਤਕਾਂ ਦੀ ਜਾਣਕਾਰੀ ਇਲੈਕਟ੍ਰੋਨਿਕ ਰੂਪ ਦੇ ਵਿੱਚ ਹਾਸਲ ਕਰਕੇ ਚੋਣ ਰਜਿਸਟਰੀ ਅਧਿਕਾਰੀ ਨੂੰ ਮੁਹੱਈਆ ਕਰਾਈ ਜਾਏਗੀ। ਬਾਅਦ ਦੇ ਵਿੱਚ ਇਸ ਨੂੰ ਬੂਥ ਲੈਵਲ ਅਫਸਰ ਯਾਨੀ ਕਿ ਬੀਐਲਓ ਤੋਂ ਫੀਲਡ ਵਿਜ਼ਿਟ ਕਰਵਾ ਕੇ ਅਪਡੇਟ ਕਰ ਦਿੱਤਾ ਜਾਏਗਾ। ਕਮਿਸ਼ਨ ਨੇ ਵੀ ਯਕੀਨੀ ਬਣਾਇਆ ਕਿ ਉਸ ਨੂੰ ਮ੍ਰਿਤਕਾਂ ਦਾ ਵੇਰਵਾ ਸਮੇਂ-ਸਮੇਂ ਤੇ ਰਜਿਸਟਰਾਰ ਜਨਰਲ ਵਜੋਂ ਮਿਲਦਾ ਰਹੇਗਾ। ਵੋਟਰ ਸੂਚੀ ਤੋਂ ਮ੍ਰਿਤਕ ਦਾ ਨਾਂ ਹਟਾਉਣ ਲਈ ਚੋਣ ਕਮਿਸ਼ਨ ਦੀ ਹੁਣ ਤੱਕ ਜੋ ਤੈਅ ਪ੍ਰਕਿਰਿਆ ਸੀ, ਉਸ ਤਹਿਤ ਇਸ ਨੂੰ ਹਟਾਉਣ ਲਈ ਬੀਐਲਓ ਕੋਲ ਫਾਰਮ ਸੱਤ ਤਹਿਤ ਰਸਮੀ ਅਰਜ਼ੀ ਦੇਣੀ ਹੁੰਦੀ ਹੈ, ਜਿਸ ਨੂੰ ਮੌਕੇ ਤੇ ਜਾਣ ਤੋਂ ਬਾਅਦ ਬੀਐਲਓ ਉਸ ਨੂੰ ਹਟਾਉਣ ਦੀ ਮਨਜ਼ੂਰੀ ਦਿੰਦਾ ਹੈ। ਅਕਸਰ ਮ੍ਰਿਤਕਾਂ ਦੇ ਨਾਂ ਹਟਾਉਣ ਲਈ ਰਸਮੀ ਅਰਜ਼ੀਆਂ ਕਾਫੀ ਲੰਮੇ ਬਾਅਦ ਮਿਲਦੀਆਂ ਰਹਿੰਦੀਆਂ ਨੇ, ਇਸ ਕਰਕੇ ਉਹ ਨਾਂ ਸੂਚੀ ਦੇ ਵਿੱਚ ਲੰਮੇ ਸਮੇਂ ਤੱਕ ਬਣਿਆ ਰਹਿੰਦਾ ਸੀ। ਕਮਿਸ਼ਨ ਨੇ ਸੁਧਾਰ ਦੀ ਦਿਸ਼ਾ ਦੇ ਵਿੱਚ ਦੂਜਾ ਜੋ ਮਹੱਤਵਪੂਰਨ ਕਦਮ ਚੁੱਕਿਆ, ਉਹ ਵੋਟਰ ਸੂਚਨਾ ਪਰਚੀ ਨੂੰ ਵਧੇਰੇ ਵੋਟਰ ਅਨੁਕੂਲ ਬਣਾਉਣ ਲਈ ਉਸਦੇ ਡਿਜ਼ਾਈਨ ਦੇ ਵਿੱਚ ਬਦਲਾਅ ਕੀਤਾ, ਜਿਸ ਵਿੱਚ ਵੋਟਰ ਦਾ ਸੀਰੀਅਲ ਨੰਬਰ ਤੇ ਪਾਰਟ ਨੰਬਰ ਹੁਣ ਵਧੇਰੇ ਪ੍ਰਮੁੱਖਤਾ ਤੇ ਵੱਡੇ ਆਕਾਰ ਦੇ ਵਿੱਚ ਦਰਸਾਇਆ ਜਾਏਗਾ। ਇਸ ਨਾਲ ਉਹਨਾਂ ਲਈ ਮਤਦਾਨ ਕੇਂਦਰ ਦੀ ਪਛਾਣ ਕਰਨਾ ਆਸਾਨ ਹੋਏਗਾ। ਕਮਿਸ਼ਨ ਨੇ ਇਸ ਦਿਸ਼ਾ ਦੇ ਵਿੱਚ ਤੀਜਾ ਜੋ ਫੈਸਲਾ ਲਿਆ, ਉਹ ਬੀਐਲਓ ਨੂੰ ਚੋਣ ਕਮਿਸ਼ਨ ਦੇ ਪਛਾਣ ਪੱਤਰ ਦੇਣ ਦਾ ਹੈ। ਮਤਲਬ ਹੁਣ ਉਹ ਜਦੋਂ ਚੋਣ ਦੇ ਕੰਮ ਲਈ ਘਰ ਘਰ ਜਾਣਗੇ ਤਾਂ ਚੋਣ ਕਮਿਸ਼ਨ ਦਾ ਪਛਾਣ ਪੱਤਰ ਨਾਲ ਲੈ ਕੇ ਜਾਣਗੇ। ਇਸ ਨਾਲ ਜਿੱਥੇ ਉਹਨਾਂ ਦੀ ਪਛਾਣ ਹੈ ਜਿਹੜੀ ਆਸਾਨ ਹੋਏਗੀ, ਤੇ ਉੱਥੇ ਵੋਟਰ ਵੀ ਉਹਨਾਂ ਦੀ ਪਛਾਣ ਨੂੰ ਲੈ ਕੇ ਭਰਮ 'ਚ ਨਹੀਂ ਪੈਣਗੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਲੈਂਦੇ ਹਾਂ। ਦੱਸਦੇ ਕਿ ਹੁਣ ਵੋਟਰ ਸੂਚੀ ਦੇ ਵਿੱਚ ਮ੍ਰਿਤਕਾਂ ਦੇ ਨਾਮ ਨੇ ਜਿਹੜੇ ਉਹ ਨਹੀਂ ਦਿਖਣਗੇ। ਹਾਲਾਂਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਦੋਂ ਵੋਟਾਂ ਆਉਂਦੀਆਂ ਨੇ, ਉਸ ਤੋਂ ਪਹਿਲਾਂ ਜੋ ਸਲਿੱਪਸ ਸਾਡੇ ਘਰੇ ਪਹੁੰਚਦੀਆਂ ਨੇ, ਉਸ ਦੇ ਵਿੱਚ ਮ੍ਰਿਤਕਾਂ ਦੀ ਜਿਹੜੀ ਸੂਚੀ ਹੈ ਉਹ ਵੀ ਸ਼ਾਮਲ ਹੁੰਦੀ ਹੈ, ਪਰ ਇਸ ਦੇ ਵਿੱਚ ਹੁਣ ਅਪਡੇਟ ਕਰ ਦਿੱਤੀ ਗਈ ਹੈ ਕਿ ਹੁਣ ਮ੍ਰਿਤਕਾਂ ਦੀ ਜਿਹੜੀ ਸੂਚੀ ਹੈ ਹਟਾ ਦਿੱਤੀ ਜਾਏਗੀ। ਮ੍ਰਿਤਕਾਂ ਦੇ ਨਾਮ ਨੇ ਜਿਹੜੇ ਕਿਸੇ ਵੀ ਤਰੀਕੇ ਦੇ ਨਾਲ ਉੱਥੇ ਤੁਹਾਨੂੰ ਨਜ਼ਰ ਨਹੀਂ ਆਉਣਗੇ। ਤਾਂ ਬਿਲਕੁਲ ਚੋਣ ਕਮਿਸ਼ਨ ਨੇ ਸੁਧਾਰ ਦੀ ਦਿਸ਼ਾ ਦੇ ਵਿੱਚ ਤਿੰਨ ਵੱਡੇ ਫੈਸਲੇ ਲਏ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਮਹੱਤਵਪੂਰਨ ਫੈਸਲਾ ਮ੍ਰਿਤਕਾਂ ਦਾ ਨਾਮ ਹਟਾਉਣਾ। ਜੀ ਹਾਂ, ਵੋਟਰ ਲਿਸਟ ਦੇ ਵਿੱਚੋਂ ਮ੍ਰਿਤਕਾਂ ਦਾ ਨਾਮ ਹਟਾ ਦਿੱਤਾ ਜਾਏਗਾ ਤੇ ਇਸ ਦੇ ਨਾਲ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਕੋਈ ਵੀ ਇਸ ਦੇ ਨਾਲ ਤੁਹਾਨੂੰ ਵੱਡੇ ਅਧਿਕਾਰੀ ਦੀ ਅਰਜ਼ੀ ਲੈਣ ਦੀ ਲੋੜ ਨਹੀਂ ਪਏਗੀ, ਸਗੋਂ ਮ੍ਰਿਤਕਾਂ ਦੇ ਰਜਿਸਟ੍ਰੇਸ਼ਨ ਡਾਟੇ ਤੋਂ ਤੁਸੀਂ ਇਲੈਕਟ੍ਰੋਨਿਕ ਰੂਪ ਦੇ ਵਿੱਚੋਂ ਡਾਟਾ ਜਿਹੜਾ ਪ੍ਰਾਪਤ ਕਰ ਸਕਦੇ ਹੋ ਤੇ ਉਹਨਾਂ ਦਾ ਨਾਮ ਕੱਢ ਸਕਦੇ ਹੋ। ਤਾਂ ਬਿਲਕੁਲ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ ਕਿ ਮ੍ਰਿਤਕ ਰਜਿਸਟ੍ਰੇਸ਼ਨ ਡਾਟੇ ਤੋਂ ਮ੍ਰਿਤਕਾਂ ਦੀ ਜਾਣਕਾਰੀ ਇਲੈਕਟ੍ਰੋਨਿਕ ਰੂਪ ਦੇ ਵਿੱਚ ਹਾਸਲ ਕਰਕੇ ਚੋਣ ਰਜਿਸਟਰੀ ਅਧਿਕਾਰੀ ਨੂੰ ਮੁਹੱਈਆ ਕਰਾਈ ਜਾਏਗੀ। ਬਾਅਦ ਦੇ ਵਿੱਚ ਇਸ ਨੂੰ ਬੂਥ ਲੈਵਲ ਅਫਸਰ ਯਾਨੀ ਕਿ ਬੀਐਲਓ ਤੋਂ ਫੀਲਡ ਵਿਜ਼ਿਟ ਕਰਵਾ ਕੇ ਅਪਡੇਟ ਕਰ ਦਿੱਤਾ ਜਾਏਗਾ। ਆ ਕਮਿਸ਼ਨ ਨੇ ਵੀ ਯਕੀਨੀ ਬਣਾਇਆ ਕਿ ਉਸ ਨੂੰ ਮ੍ਰਿਤਕਾਂ ਦਾ ਵੇਰਵਾ ਸਮੇਂ-ਸਮੇਂ ਤੇ ਰਜਿਸਟਰਾਰ ਜਨਰਲ ਵਜੋਂ ਮਿਲਦਾ ਰਹੇਗਾ। ਵੋਟਰ ਸੂਚੀ ਤੋਂ ਮ੍ਰਿਤਕ ਦਾ ਨਾਂ ਹਟਾਉਣ ਲਈ ਚੋਣ ਕਮਿਸ਼ਨ ਦੀ ਹੁਣ ਤੱਕ ਜੋ ਤੈਅ ਪ੍ਰਕਿਰਿਆ ਸੀ, ਉਸ ਤਹਿਤ ਇਸ ਨੂੰ ਹਟਾਉਣ ਲਈ ਬੀਐਲਓ ਕੋਲ ਫਾਰਮ ਸੱਤ ਤਹਿਤ ਰਸਮੀ ਅਰਜ਼ੀ ਦੇਣੀ ਹੁੰਦੀ ਹੈ, ਜਿਸ ਨੂੰ ਮੌਕੇ ਤੇ ਜਾਣ ਤੋਂ ਬਾਅਦ ਬੀਐਲਓ ਉਸ ਨੂੰ ਹਟਾਉਣ ਦੀ ਮਨਜ਼ੂਰੀ ਦਿੰਦਾ ਹੈ। ਅਕਸਰ ਮ੍ਰਿਤਕਾਂ ਦੇ ਨਾਂ ਹਟਾਉਣ ਲਈ ਰਸਮੀ ਅਰਜ਼ੀਆਂ ਕਾਫੀ ਲੰਮੇ ਬਾਅਦ ਮਿਲਦੀਆਂ ਰਹਿੰਦੀਆਂ ਨੇ, ਇਸ ਕਰਕੇ ਉਹ ਨਾਂ ਸੂਚੀ ਦੇ ਵਿੱਚ ਲੰਮੇ ਸਮੇਂ ਤੱਕ ਬਣਿਆ ਰਹਿੰਦਾ ਸੀ। ਕਮਿਸ਼ਨ ਨੇ ਸੁਧਾਰ ਦੀ ਦਿਸ਼ਾ ਦੇ ਵਿੱਚ ਦੂਜਾ ਜੋ ਮਹੱਤਵਪੂਰਨ ਕਦਮ ਚੁੱਕਿਆ, ਉਹ ਵੋਟਰ ਸੂਚਨਾ ਪਰਚੀ ਨੂੰ ਵਧੇਰੇ ਵੋਟਰ ਅਨੁਕੂਲ ਬਣਾਉਣ ਲਈ ਉਸਦੇ ਡਿਜ਼ਾਈਨ ਦੇ ਵਿੱਚ ਬਦਲਾਅ ਕੀਤਾ, ਜਿਸ ਵਿੱਚ ਵੋਟਰ ਦਾ ਸੀਰੀਅਲ ਨੰਬਰ ਤੇ ਪਾਰਟ ਨੰਬਰ ਹੁਣ ਵਧੇਰੇ ਪ੍ਰਮੁੱਖਤਾ ਤੇ ਵੱਡੇ ਆਕਾਰ ਦੇ ਵਿੱਚ ਦਰਸਾਇਆ ਜਾਏਗਾ। ਇਸ ਨਾਲ ਉਹਨਾਂ ਲਈ ਮਤਦਾਨ ਕੇਂਦਰ ਦੀ ਪਛਾਣ ਕਰਨਾ ਆਸਾਨ ਹੋਏਗਾ। ਕਮਿਸ਼ਨ ਨੇ ਇਸ ਦਿਸ਼ਾ ਦੇ ਵਿੱਚ ਤੀਜਾ ਜੋ ਫੈਸਲਾ ਲਿਆ, ਉਹ ਬੀਐਲਓ ਨੂੰ ਚੋਣ ਕਮਿਸ਼ਨ ਦੇ ਪਛਾਣ ਪੱਤਰ ਦੇਣ ਦਾ ਹੈ।
ਮਤਲਬ ਹੁਣ ਉਹ ਜਦੋਂ ਚੋਣ ਦੇ ਕੰਮ ਲਈ ਘਰ ਘਰ ਜਾਣਗੇ ਤਾਂ ਚੋਣ ਕਮਿਸ਼ਨ ਦਾ ਪਛਾਣ ਪੱਤਰ ਨਾਲ ਲੈ ਕੇ ਜਾਣਗੇ। ਇਸ ਨਾਲ ਜਿੱਥੇ ਉਹਨਾਂ ਦੀ ਪਛਾਣ ਹੈ ਜਿਹੜੀ ਆਸਾਨ ਹੋਏਗੀ ਤੇ ਉੱਥੇ ਵੋਟਰ ਵੀ ਉਹਨਾਂ ਦੀ ਪਛਾਣ ਨੂੰ ਲੈ ਕੇ ਭਰਮ 'ਚ ਨਹੀਂ ਪੈਣਗੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਲੈਂਦੇ ਹਾਂ। ਦੱਸਦੇ ਕਿ ਹੁਣ ਵੋਟਰ ਸੂਚੀ ਦੇ ਵਿੱਚ ਮ੍ਰਿਤਕਾਂ ਦੇ ਨਾਮ ਨੇ ਜਿਹੜੇ ਉਹ ਨਹੀਂ ਦਿਖਣਗੇ। ਹਾਲਾਂਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਦੋਂ ਵੋਟਾਂ ਆਉਂਦੀਆਂ ਨੇ, ਉਸ ਤੋਂ ਪਹਿਲਾਂ ਜੋ ਸਲਿੱਪਸ ਸਾਡੇ ਘਰੇ ਪਹੁੰਚਦੀਆਂ ਨੇ, ਉਸ ਦੇ ਵਿੱਚ ਮ੍ਰਿਤਕਾਂ ਦੀ ਜਿਹੜੀ ਸੂਚੀ ਹੈ ਉਹ ਵੀ ਸ਼ਾਮਲ ਹੁੰਦੀ ਹੈ, ਪਰ ਇਸ ਦੇ ਵਿੱਚ ਹੁਣ ਅਪਡੇਟ ਕਰ ਦਿੱਤੀ ਗਈ ਹੈ ਕਿ ਹੁਣ ਮ੍ਰਿਤਕਾਂ ਦੀ ਜਿਹੜੀ ਸੂਚੀ ਹੈ ਹਟਾ ਦਿੱਤੀ ਜਾਏਗੀ। ਮ੍ਰਿਤਕਾਂ ਦੇ ਨਾਮ ਨੇ ਜਿਹੜੇ ਕਿਸੇ ਵੀ ਤਰੀਕੇ ਦੇ ਨਾਲ ਉੱਥੇ ਤੁਹਾਨੂੰ ਨਜ਼ਰ ਨਹੀਂ ਆਉਣਗੇ। ਤਾਂ ਬਿਲਕੁਲ ਚੋਣ ਕਮਿਸ਼ਨ ਨੇ ਸੁਧਾਰ ਦੀ ਦਿਸ਼ਾ ਦੇ ਵਿੱਚ ਤਿੰਨ ਵੱਡੇ ਫੈਸਲੇ ਲਏ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਮਹੱਤਵਪੂਰਨ ਫੈਸਲਾ ਮ੍ਰਿਤਕਾਂ ਦਾ ਨਾਮ ਹਟਾਉਣਾ। ਜੀ ਹਾਂ, ਵੋਟਰ ਲਿਸਟ ਦੇ ਵਿੱਚੋਂ ਮ੍ਰਿਤਕਾਂ ਦਾ ਨਾਮ ਹਟਾ ਦਿੱਤਾ ਜਾਏਗਾ ਤੇ ਇਸ ਦੇ ਨਾਲ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਕੋਈ ਵੀ ਇਸ ਦੇ ਨਾਲ ਤੁਹਾਨੂੰ ਵੱਡੇ ਅਧਿਕਾਰੀ ਦੀ ਅਰਜ਼ੀ ਲੈਣ ਦੀ ਲੋੜ ਨਹੀਂ ਪਏਗੀ, ਸਗੋਂ ਮ੍ਰਿਤਕਾਂ ਦੇ ਰਜਿਸਟ੍ਰੇਸ਼ਨ ਡਾਟੇ ਤੋਂ ਤੁਸੀਂ ਇਲੈਕਟ੍ਰੋਨਿਕ ਰੂਪ ਦੇ ਵਿੱਚੋਂ ਡਾਟਾ ਜਿਹੜਾ ਪ੍ਰਾਪਤ ਕਰ ਸਕਦੇ ਹੋ ਤੇ ਉਹਨਾਂ ਦਾ ਨਾਮ ਕੱਢ ਸਕਦੇ ਹੋ। ਤਾਂ ਬਿਲਕੁਲ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ ਕਿ ਮ੍ਰਿਤਕ ਰਜਿਸਟ੍ਰੇਸ਼ਨ ਡਾਟੇ ਤੋਂ ਮ੍ਰਿਤਕਾਂ ਦੀ ਜਾਣਕਾਰੀ ਇਲੈਕਟ੍ਰੋਨਿਕ ਰੂਪ ਦੇ ਵਿੱਚ ਹਾਸਲ ਕਰਕੇ ਚੋਣ ਰਜਿਸਟਰੀ ਅਧਿਕਾਰੀ ਨੂੰ ਮੁਹੱਈਆ ਕਰਾਈ ਜਾਏਗੀ। ਬਾਅਦ ਦੇ ਵਿੱਚ ਇਸ ਨੂੰ ਬੂਥ ਲੈਵਲ ਅਫਸਰ ਯਾਨੀ ਕਿ ਬੀ ਐਲ ਓ ਤੋਂ ਫੀਲਡ ਵਿਜ਼ਿਟ ਕਰਵਾ ਕੇ ਅਪਡੇਟ ਕਰ ਦਿੱਤਾ ਜਾਏਗਾ। ਆ ਕਮਿਸ਼ਨ ਨੇ ਵੀ ਯਕੀਨੀ ਬਣਾਇਆ ਕਿ ਉਸ ਨੂੰ ਮ੍ਰਿਤਕਾਂ ਦਾ ਵੇਰਵਾ ਸਮੇਂ-ਸਮੇਂ ਤੇ ਰਜਿਸਟਰਾਰ ਜਨਰਲ ਵਜੋਂ ਮਿਲਦਾ ਰਹੇਗਾ। ਵੋਟਰ ਸੂਚੀ ਤੋਂ ਮ੍ਰਿਤਕ ਦਾ ਨਾਂ ਹਟਾਉਣ ਲਈ ਚੋਣ ਕਮਿਸ਼ਨ ਦੀ ਹੁਣ ਤੱਕ ਜੋ ਤੈਅ ਪ੍ਰਕਿਰਿਆ ਸੀ, ਉਸ ਤਹਿਤ ਇਸ ਨੂੰ ਹਟਾਉਣ ਲਈ ਬੀ ਐਲ ਓ ਕੋਲ ਫਾਰਮ ਸੱਤ ਤਹਿਤ ਰਸਮੀ ਅਰਜ਼ੀ ਦੇਣੀ ਹੁੰਦੀ ਹੈ, ਜਿਸ ਨੂੰ ਮੌਕੇ ਤੇ ਜਾਣ ਤੋਂ ਬਾਅਦ ਬੀ ਐਲ ਓ ਉਸ ਨੂੰ ਹਟਾਉਣ ਦੀ ਮਨਜ਼ੂਰੀ ਦਿੰਦਾ ਹੈ। ਅਕਸਰ ਮ੍ਰਿਤਕਾਂ ਦੇ ਨਾਂ ਹਟਾਉਣ ਲਈ ਰਸਮੀ ਅਰਜ਼ੀਆਂ ਕਾਫੀ ਲੰਮੇ ਬਾਅਦ ਮਿਲਦੀਆਂ ਰਹਿੰਦੀਆਂ ਨੇ, ਇਸ ਕਰਕੇ ਉਹ ਨਾਂ ਸੂਚੀ ਦੇ ਵਿੱਚ ਲੰਮੇ ਸਮੇਂ ਤੱਕ ਬਣਿਆ ਰਹਿੰਦਾ ਸੀ। ਕਮਿਸ਼ਨ ਨੇ ਸੁਧਾਰ ਦੀ ਦਿਸ਼ਾ ਦੇ ਵਿੱਚ ਦੂਜਾ ਜੋ ਮਹੱਤਵਪੂਰਨ ਕਦਮ ਚੁੱਕਿਆ, ਉਹ ਵੋਟਰ ਸੂਚਨਾ ਪਰਚੀ ਨੂੰ ਵਧੇਰੇ ਵੋਟਰ ਅਨੁਕੂਲ ਬਣਾਉਣ ਲਈ ਉਸਦੇ ਡਿਜ਼ਾਈਨ ਦੇ ਵਿੱਚ ਬਦਲਾਅ ਕੀਤਾ, ਜਿਸ ਵਿੱਚ ਵੋਟਰ ਦਾ ਸੀਰੀਅਲ ਨੰਬਰ ਤੇ ਪਾਰਟ ਨੰਬਰ ਹੁਣ ਵਧੇਰੇ ਪ੍ਰਮੁੱਖਤਾ ਤੇ ਵੱਡੇ ਆਕਾਰ ਦੇ ਵਿੱਚ ਦਰਸਾਇਆ ਜਾਏਗਾ। ਇਸ ਨਾਲ ਉਹਨਾਂ ਲਈ ਮਤਦਾਨ ਕੇਂਦਰ ਦੀ ਪਛਾਣ ਕਰਨਾ ਆਸਾਨ ਹੋਏਗਾ। ਕਮਿਸ਼ਨ ਨੇ ਇਸ ਦਿਸ਼ਾ ਦੇ ਵਿੱਚ ਤੀਜਾ ਜੋ ਫੈਸਲਾ ਲਿਆ, ਉਹ ਬੀ ਐਲ ਓ ਨੂੰ ਚੋਣ ਕਮਿਸ਼ਨ ਦੇ ਪਛਾਣ ਪੱਤਰ ਦੇਣ ਦਾ। ਮਤਲਬ ਹੁਣ ਉਹ ਜਦੋਂ ਚੋਣ ਦੇ ਕੰਮ ਲਈ ਘਰ ਘਰ ਜਾਣਗੇ ਤਾਂ ਚੋਣ ਕਮਿਸ਼ਨ ਦਾ ਪਛਾਣ ਪੱਤਰ ਨਾਲ ਲੈ ਕੇ ਜਾਣਗੇ। ਇਸ ਨਾਲ ਜਿੱਥੇ ਉਹਨਾਂ ਦੀ ਪਛਾਣ ਹੈ ਜਿਹੜੀ ਆਸਾਨ ਹੋਏਗੀ ਤੇ ਉੱਥੇ ਵੋਟਰ ਵੀ ਉਹਨਾਂ ਦੀ ਪਛਾਣ ਨੂੰ ਲੈ ਕੇ ਭਰਮ 'ਚ ਨਹੀਂ ਪੈਣਗੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਲੈਂਦੇ ਹਾਂ। ਦੱਸਦੇ ਕਿ ਹੁਣ ਵੋਟਰ ਸੂਚੀ ਦੇ ਵਿੱਚ ਮ੍ਰਿਤਕਾਂ ਦੇ ਨਾਮ ਨੇ ਜਿਹੜੇ ਉਹ ਨਹੀਂ ਦਿਖਣਗੇ। ਹਾਲਾਂਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਦੋਂ ਵੋਟਾਂ ਆਉਂਦੀਆਂ ਨੇ, ਉਸ ਤੋਂ ਪਹਿਲਾਂ ਜੋ ਸਲਿੱਪਸ ਸਾਡੇ ਘਰੇ ਪਹੁੰਚਦੀਆਂ ਨੇ, ਉਸ ਦੇ ਵਿੱਚ ਮ੍ਰਿਤਕਾਂ ਦੀ ਜਿਹੜੀ ਸੂਚੀ ਹੈ ਉਹ ਵੀ ਸ਼ਾਮਲ ਹੁੰਦੀ ਹੈ। ਪਰ ਇਸ ਦੇ ਵਿੱਚ ਹੁਣ ਅਪਡੇਟ ਕਰ ਦਿੱਤੀ ਗਈ ਹੈ ਕਿ ਹੁਣ ਮ੍ਰਿਤਕਾਂ ਦੀ ਜਿਹੜੀ ਸੂਚੀ ਹੈ ਹਟਾ ਦਿੱਤੀ ਜਾਏਗੀ। ਮ੍ਰਿਤਕਾਂ ਦੇ ਨਾਮ ਨੇ ਜਿਹੜੇ ਕਿਸੇ ਵੀ ਤਰੀਕੇ ਦੇ ਨਾਲ ਉੱਥੇ ਤੁਹਾਨੂੰ ਨਜ਼ਰ ਨਹੀਂ ਆਉਣਗੇ। ਤਾਂ ਬਿਲਕੁਲ ਚੋਣ ਕਮਿਸ਼ਨ ਨੇ ਸੁਧਾਰ ਦੀ ਦਿਸ਼ਾ ਦੇ ਵਿੱਚ ਤਿੰਨ ਵੱਡੇ ਫੈਸਲੇ ਲਏ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਮਹੱਤਵਪੂਰਨ ਫੈਸਲਾ ਮ੍ਰਿਤਕਾਂ ਦਾ ਨਾਮ ਹਟਾਉਣਾ। ਜੀ ਹਾਂ, ਵੋਟਰ ਲਿਸਟ ਦੇ ਵਿੱਚੋਂ ਮ੍ਰਿਤਕਾਂ ਦਾ ਨਾਮ ਹਟਾ ਦਿੱਤਾ ਜਾਏਗਾ ਤੇ ਇਸ ਦੇ ਨਾਲ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਕੋਈ ਵੀ ਇਸ ਦੇ ਨਾਲ ਤੁਹਾਨੂੰ ਵੱਡੇ ਅਧਿਕਾਰੀ ਦੀ ਅਰਜ਼ੀ ਲੈਣ ਦੀ ਲੋੜ ਨਹੀਂ ਪਏਗੀ, ਸਗੋਂ ਮ੍ਰਿਤਕਾਂ ਦੇ ਰਜਿਸਟ੍ਰੇਸ਼ਨ ਡਾਟੇ ਤੋਂ ਤੁਸੀਂ ਇਲੈਕਟ੍ਰੋਨਿਕ ਰੂਪ ਦੇ ਵਿੱਚੋਂ ਡਾਟਾ ਜਿਹੜਾ ਪ੍ਰਾਪਤ ਕਰ ਸਕਦੇ ਹੋ ਤੇ ਉਹਨਾਂ ਦਾ ਨਾਮ ਕੱਢ ਸਕਦੇ ਹੋ। ਤਾਂ ਬਿਲਕੁਲ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ ਕਿ ਮ੍ਰਿਤਕ ਰਜਿਸਟ੍ਰੇਸ਼ਨ ਡਾਟੇ ਤੋਂ ਮ੍ਰਿਤਕਾਂ ਦੀ ਜਾਣਕਾਰੀ ਇਲੈਕਟ੍ਰੋਨਿਕ ਰੂਪ ਦੇ ਵਿੱਚ ਹਾਸਲ ਕਰਕੇ ਚੋਣ ਰਜਿਸਟਰੀ ਅਧਿਕਾਰੀ ਨੂੰ ਮੁਹੱਈਆ ਕਰਾਈ ਜਾਏਗੀ। ਬਾਅਦ ਦੇ ਵਿੱਚ ਇਸ ਨੂੰ ਬੂਥ ਲੈਵਲ ਅਫਸਰ ਯਾਨੀ ਕਿ ਬੀ ਐਲ ਓ ਤੋਂ ਫੀਲਡ ਵਿਜ਼ਿਟ ਕਰਵਾ ਕੇ ਅਪਡੇਟ ਕਰ ਦਿੱਤਾ ਜਾਏਗਾ। ਆ ਕਮਿਸ਼ਨ ਨੇ ਵੀ ਯਕੀਨੀ ਬਣਾਇਆ ਕਿ ਉਸ ਨੂੰ ਮ੍ਰਿਤਕਾਂ ਦਾ ਵੇਰਵਾ ਸਮੇਂ-ਸਮੇਂ ਤੇ ਰਜਿਸਟਰਾਰ ਜਨਰਲ ਵਜੋਂ ਮਿਲਦਾ ਰਹੇਗਾ। ਵੋਟਰ ਸੂਚੀ ਤੋਂ ਮ੍ਰਿਤਕ ਦਾ ਨਾਂ ਹਟਾਉਣ ਲਈ ਚੋਣ ਕਮਿਸ਼ਨ ਦੀ ਹੁਣ ਤੱਕ ਜੋ ਤੈਅ ਪ੍ਰਕਿਰਿਆ ਸੀ, ਉਸ ਤਹਿਤ ਇਸ ਨੂੰ ਹਟਾਉਣ ਲਈ ਬੀ ਐਲ ਓ ਕੋਲ ਫਾਰਮ ਸੱਤ ਤਹਿਤ ਰਸਮੀ ਅਰਜ਼ੀ ਦੇਣੀ ਹੁੰਦੀ ਹੈ, ਜਿਸ ਨੂੰ ਮੌਕੇ ਤੇ ਜਾਣ ਤੋਂ ਬਾਅਦ ਬੀ ਐਲ ਓ ਉਸ ਨੂੰ ਹਟਾਉਣ ਦੀ ਮਨਜ਼ੂਰੀ ਦਿੰਦਾ ਹੈ। ਅਕਸਰ ਮ੍ਰਿਤਕਾਂ ਦੇ ਨਾਂ ਹਟਾਉਣ ਲਈ ਰਸਮੀ ਅਰਜ਼ੀਆਂ ਕਾਫੀ ਲੰਮੇ ਬਾਅਦ ਮਿਲਦੀਆਂ ਰਹਿੰਦੀਆਂ ਨੇ, ਇਸ ਕਰਕੇ ਉਹ ਨਾਂ ਸੂਚੀ ਦੇ ਵਿੱਚ ਲੰਮੇ ਸਮੇਂ ਤੱਕ ਬਣਿਆ ਰਹਿੰਦਾ ਸੀ। ਕਮਿਸ਼ਨ ਨੇ ਸੁਧਾਰ ਦੀ ਦਿਸ਼ਾ ਦੇ ਵਿੱਚ ਦੂਜਾ ਜੋ ਮਹੱਤਵਪੂਰਨ ਕਦਮ ਚੁੱਕਿਆ, ਉਹ ਵੋਟਰ ਸੂਚਨਾ ਪਰਚੀ ਨੂੰ ਵਧੇਰੇ ਵੋਟਰ ਅਨੁਕੂਲ ਬਣਾਉਣ ਲਈ ਉਸਦੇ ਡਿਜ਼ਾਈਨ ਦੇ ਵਿੱਚ ਬਦਲਾਅ ਕੀਤਾ, ਜਿਸ ਵਿੱਚ ਵੋਟਰ ਦਾ ਸੀਰੀਅਲ ਨੰਬਰ ਤੇ ਪਾਰਟ ਨੰਬਰ ਹੁਣ ਵਧੇਰੇ ਪ੍ਰਮੁੱਖਤਾ ਤੇ ਵੱਡੇ ਆਕਾਰ ਦੇ ਵਿੱਚ ਦਰਸਾਇਆ ਜਾਏਗਾ। ਇਸ ਨਾਲ ਉਹਨਾਂ ਲਈ ਮਤਦਾਨ ਕੇਂਦਰ ਦੀ ਪਛਾਣ ਕਰਨਾ ਆਸਾਨ ਹੋਏਗਾ। ਕਮਿਸ਼ਨ ਨੇ ਇਸ ਦਿਸ਼ਾ ਦੇ ਵਿੱਚ ਤੀਜਾ ਜੋ ਫੈਸਲਾ ਲਿਆ, ਉਹ ਬੀ ਐਲ ਓ ਨੂੰ ਚੋਣ ਕਮਿਸ਼ਨ ਦੇ ਪਛਾਣ ਪੱਤਰ ਦੇਣ ਦਾ। ਮਤਲਬ ਹੁਣ ਉਹ ਜਦੋਂ ਚੋਣ ਦੇ ਕੰਮ ਲਈ ਘਰ ਘਰ ਜਾਣਗੇ ਤਾਂ ਚੋਣ ਕਮਿਸ਼ਨ ਦਾ ਪਛਾਣ ਪੱਤਰ ਨਾਲ ਲੈ ਕੇ ਜਾਣਗੇ। ਇਸ ਨਾਲ ਜਿੱਥੇ ਉਹਨਾਂ ਦੀ ਪਛਾਣ ਹੈ ਜਿਹੜੀ ਆਸਾਨ ਹੋਏਗੀ ਤੇ ਉੱਥੇ ਵੋਟਰ ਵੀ ਉਹਨਾਂ ਦੀ ਪਛਾਣ ਨੂੰ ਲੈ ਕੇ ਭਰਮ 'ਚ ਨਹੀਂ ਪੈਣਗੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਲੈਂਦੇ ਹਾਂ। ਦੱਸਦੇ ਕਿ ਹੁਣ ਵੋਟਰ ਸੂਚੀ ਦੇ ਵਿੱਚ ਮ੍ਰਿਤਕਾਂ ਦੇ ਨਾਮ ਨੇ ਜਿਹੜੇ ਉਹ ਨਹੀਂ ਦਿਖਣਗੇ। ਹਾਲਾਂਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਦੋਂ ਵੋਟਾਂ ਆਉਂਦੀਆਂ ਨੇ, ਉਸ ਤੋਂ ਪਹਿਲਾਂ ਜੋ ਸਲਿੱਪਸ ਸਾਡੇ ਘਰੇ ਪਹੁੰਚਦੀਆਂ ਨੇ, ਉਸ ਦੇ ਵਿੱਚ ਮ੍ਰਿਤਕਾਂ ਦੀ ਜਿਹੜੀ ਸੂਚੀ ਹੈ ਉਹ ਵੀ ਸ਼ਾਮਲ ਹੁੰਦੀ ਹੈ। ਪਰ ਇਸ ਦੇ ਵਿੱਚ ਹੁਣ ਅਪਡੇਟ ਕਰ ਦਿੱਤੀ ਗਈ ਹੈ ਕਿ ਹੁਣ ਮ੍ਰਿਤਕਾਂ ਦੀ ਜਿਹੜੀ ਸੂਚੀ ਹੈ ਹਟਾ ਦਿੱਤੀ ਜਾਏਗੀ। ਮ੍ਰਿਤਕਾਂ ਦੇ ਨਾਮ ਨੇ ਜਿਹੜੇ ਕਿਸੇ ਵੀ ਤਰੀਕੇ ਦੇ ਨਾਲ ਉੱਥੇ ਤੁਹਾਨੂੰ ਨਜ਼ਰ ਨਹੀਂ ਆਉਣਗੇ। ਤਾਂ ਬਿਲਕੁਲ ਚੋਣ ਕਮਿਸ਼ਨ ਨੇ ਸੁਧਾਰ ਦੀ ਦਿਸ਼ਾ ਦੇ ਵਿੱਚ ਤਿੰਨ ਵੱਡੇ ਫੈਸਲੇ ਲਏ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਮਹੱਤਵਪੂਰਨ ਫੈਸਲਾ ਮ੍ਰਿਤਕਾਂ ਦਾ ਨਾਮ ਹਟਾਉਣਾ। ਜੀ ਹਾਂ, ਵੋਟਰ ਲਿਸਟ ਦੇ ਵਿੱਚੋਂ ਮ੍ਰਿਤਕਾਂ ਦਾ ਨਾਮ ਹਟਾ ਦਿੱਤਾ ਜਾਏਗਾ ਤੇ ਇਸ ਦੇ ਨਾਲ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਕੋਈ ਵੀ ਇਸ ਦੇ ਨਾਲ ਤੁਹਾਨੂੰ ਵੱਡੇ ਅਧਿਕਾਰੀ ਦੀ ਅਰਜ਼ੀ ਲੈਣ ਦੀ ਲੋੜ ਨਹੀਂ ਪਏਗੀ, ਸਗੋਂ ਮ੍ਰਿਤਕਾਂ ਦੇ ਰਜਿਸਟ੍ਰੇਸ਼ਨ ਡਾਟੇ ਤੋਂ ਤੁਸੀਂ ਇਲੈਕਟ੍ਰੋਨਿਕ ਰੂਪ ਦੇ ਵਿੱਚੋਂ ਡਾਟਾ ਜਿਹੜਾ ਪ੍ਰਾਪਤ ਕਰ ਸਕਦੇ ਹੋ ਤੇ ਉਹਨਾਂ ਦਾ ਨਾਮ ਕੱਢ ਸਕਦੇ ਹੋ। ਤਾਂ ਬਿਲਕੁਲ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ ਕਿ ਮ੍ਰਿਤਕ ਰਜਿਸਟ੍ਰੇਸ਼ਨ ਡਾਟੇ ਤੋਂ ਮ੍ਰਿਤਕਾਂ ਦੀ ਜਾਣਕਾਰੀ ਇਲੈਕਟ੍ਰੋਨਿਕ ਰੂਪ ਦੇ ਵਿੱਚ ਹਾਸਲ ਕਰਕੇ ਚੋਣ ਰਜਿਸਟਰੀ ਅਧਿਕਾਰੀ ਨੂੰ ਮੁਹੱਈਆ ਕਰਾਈ ਜਾਏਗੀ। ਬਾਅਦ ਦੇ ਵਿੱਚ ਇਸ ਨੂੰ ਬੂਥ ਲੈਵਲ ਅਫਸਰ ਯਾਨੀ ਕਿ ਬੀ ਐਲ ਓ ਤੋਂ ਫੀਲਡ ਵਿਜ਼ਿਟ ਕਰਵਾ ਕੇ ਅਪਡੇਟ ਕਰ ਦਿੱਤਾ ਜਾਏਗਾ। ਕਮਿਸ਼ਨ ਨੇ ਵੀ ਯਕੀਨੀ ਬਣਾਇਆ ਕਿ ਉਸ ਨੂੰ ਮ੍ਰਿਤਕਾਂ ਦਾ ਵੇਰਵਾ ਸਮੇਂ-ਸਮੇਂ ਤੇ ਰਜਿਸਟਰਾਰ ਜਨਰਲ ਵਜੋਂ ਮਿਲਦਾ ਰਹੇਗਾ। ਵੋਟਰ ਸੂਚੀ ਤੋਂ ਮ੍ਰਿਤਕ ਦਾ ਨਾਂ ਹਟਾਉਣ ਲਈ ਚੋਣ ਕਮਿਸ਼ਨ ਦੀ ਹੁਣ ਤੱਕ ਜੋ ਤੈਅ ਪ੍ਰਕਿਰਿਆ ਸੀ, ਉਸ ਤਹਿਤ ਇਸ ਨੂੰ ਹਟਾਉਣ ਲਈ ਬੀ ਐਲ ਓ ਕੋਲ ਫਾਰਮ ਸੱਤ ਤਹਿਤ ਰਸਮੀ ਅਰਜ਼ੀ ਦੇਣੀ ਹੁੰਦੀ ਹੈ, ਜਿਸ ਨੂੰ ਮੌਕੇ ਤੇ ਜਾਣ ਤੋਂ ਬਾਅਦ ਬੀ ਐਲ ਓ ਉਸ ਨੂੰ ਹਟਾਉਣ ਦੀ ਮਨਜ਼ੂਰੀ ਦਿੰਦਾ ਹੈ। ਅਕਸਰ ਮ੍ਰਿਤਕਾਂ ਦੇ ਨਾਂ ਹਟਾਉਣ ਲਈ ਰਸਮੀ ਅਰਜ਼ੀਆਂ ਕਾਫੀ ਲੰਮੇ ਬਾਅਦ ਮਿਲਦੀਆਂ ਰਹਿੰਦੀਆਂ ਨੇ, ਇਸ ਕਰਕੇ ਉਹ ਨਾਂ ਸੂਚੀ ਦੇ ਵਿੱਚ ਲੰਮੇ ਸਮੇਂ ਤੱਕ ਬਣਿਆ ਰਹਿੰਦਾ ਸੀ। ਕਮਿਸ਼ਨ ਨੇ ਸੁਧਾਰ ਦੀ ਦਿਸ਼ਾ ਦੇ ਵਿੱਚ ਦੂਜਾ ਜੋ ਮਹੱਤਵਪੂਰਨ ਕਦਮ ਚੁੱਕਿਆ, ਉਹ ਵੋਟਰ ਸੂਚਨਾ ਪਰਚੀ ਨੂੰ ਵਧੇਰੇ ਵੋਟਰ ਅਨੁਕੂਲ ਬਣਾਉਣ ਲਈ ਉਸਦੇ ਡਿਜ਼ਾਈਨ ਦੇ ਵਿੱਚ ਬਦਲਾਅ ਕੀਤਾ, ਜਿਸ ਵਿੱਚ ਵੋਟਰ ਦਾ ਸੀਰੀਅਲ ਨੰਬਰ ਤੇ ਪਾਰਟ ਨੰਬਰ ਹੁਣ ਵਧੇਰੇ ਪ੍ਰਮੁੱਖਤਾ ਤੇ ਵੱਡੇ ਆਕਾਰ ਦੇ ਵਿੱਚ ਦਰਸਾਇਆ ਜਾਏਗਾ। ਇਸ ਨਾਲ ਉਹਨਾਂ ਲਈ ਮਤਦਾਨ ਕੇਂਦਰ ਦੀ ਪਛਾਣ ਕਰਨਾ ਆਸਾਨ ਹੋਏਗਾ। ਕਮਿਸ਼ਨ ਨੇ ਇਸ ਦਿਸ਼ਾ ਦੇ ਵਿੱਚ ਤੀਜਾ ਜੋ ਫੈਸਲਾ ਲਿਆ, ਉਹ ਬੀ ਐਲ ਓ ਨੂੰ ਚੋਣ ਕਮਿਸ਼ਨ ਦੇ ਪਛਾਣ ਪੱਤਰ ਦੇਣ ਦਾ। ਮਤਲਬ ਹੁਣ ਉਹ ਜਦੋਂ ਚੋਣ ਦੇ ਕੰਮ ਲਈ ਘਰ ਘਰ ਜਾਣਗੇ ਤਾਂ ਚੋਣ ਕਮਿਸ਼ਨ ਦਾ ਪਛਾਣ ਪੱਤਰ ਨਾਲ ਲੈ ਕੇ ਜਾਣਗੇ। ਇਸ ਨਾਲ ਜਿੱਥੇ ਉਹਨਾਂ ਦੀ ਪਛਾਣ ਹੈ ਜਿਹੜੀ ਆਸਾਨ ਹੋਏਗੀ ਤੇ ਉੱਥੇ ਵੋਟਰ ਵੀ ਉਹਨਾਂ ਦੀ ਪਛਾਣ ਨੂੰ ਲੈ ਕੇ ਭਰਮ 'ਚ ਨਹੀਂ ਪੈਣਗੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਲੈਂਦੇ ਹਾਂ। ਦੱਸਦੇ ਕਿ ਹੁਣ ਵੋਟਰ ਸੂਚੀ ਦੇ ਵਿੱਚ ਮ੍ਰਿਤਕਾਂ ਦੇ ਨਾਮ ਨੇ ਜਿਹੜੇ ਉਹ ਨਹੀਂ ਦਿਖਣਗੇ। ਹਾਲਾਂਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਦੋਂ ਵੋਟਾਂ ਆਉਂਦੀਆਂ ਨੇ, ਉਸ ਤੋਂ ਪਹਿਲਾਂ ਜੋ ਸਲਿੱਪਸ ਸਾਡੇ ਘਰੇ ਪਹੁੰਚਦੀਆਂ ਨੇ, ਉਸ ਦੇ ਵਿੱਚ ਮ੍ਰਿਤਕਾਂ ਦੀ ਜਿਹੜੀ ਸੂਚੀ ਹੈ ਉਹ ਵੀ ਸ਼ਾਮਲ ਹੁੰਦੀ ਹੈ, ਪਰ ਇਸ ਦੇ ਵਿੱਚ ਹੁਣ ਅਪਡੇਟ ਕਰ ਦਿੱਤੀ ਗਈ ਹੈ ਕਿ ਹੁਣ ਮ੍ਰਿਤਕਾਂ ਦੀ ਜਿਹੜੀ ਸੂਚੀ ਹੈ ਹਟਾ ਦਿੱਤੀ ਜਾਏਗੀ। ਮ੍ਰਿਤਕਾਂ ਦੇ ਨਾਮ ਨੇ ਜਿਹੜੇ ਕਿਸੇ ਵੀ ਤਰੀਕੇ ਦੇ ਨਾਲ ਉੱਥੇ ਤੁਹਾਨੂੰ ਨਜ਼ਰ ਨਹੀਂ ਆਉਣਗੇ। ਤਾਂ ਬਿਲਕੁਲ ਚੋਣ ਕਮਿਸ਼ਨ ਨੇ ਸੁਧਾਰ ਦੀ ਦਿਸ਼ਾ ਦੇ ਵਿੱਚ ਤਿੰਨ ਵੱਡੇ ਫੈਸਲੇ ਲਏ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਮਹੱਤਵਪੂਰਨ ਫੈਸਲਾ ਮ੍ਰਿਤਕਾਂ ਦਾ ਨਾਮ ਹਟਾਉਣਾ। ਜੀ ਹਾਂ, ਵੋਟਰ ਲਿਸਟ ਦੇ ਵਿੱਚੋਂ ਮ੍ਰਿਤਕਾਂ ਦਾ ਨਾਮ ਹਟਾ ਦਿੱਤਾ ਜਾਏਗਾ ਤੇ ਇਸ ਦੇ ਨਾਲ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਕੋਈ ਵੀ ਇਸ ਦੇ ਨਾਲ ਤੁਹਾਨੂੰ ਵੱਡੇ ਅਧਿਕਾਰੀ ਦੀ ਅਰਜ਼ੀ ਲੈਣ ਦੀ ਲੋੜ ਨਹੀਂ ਪਏਗੀ, ਸਗੋਂ ਮ੍ਰਿਤਕਾਂ ਦੇ ਰਜਿਸਟ੍ਰੇਸ਼ਨ ਡਾਟੇ ਤੋਂ ਤੁਸੀਂ ਇਲੈਕਟ੍ਰੋਨਿਕ ਰੂਪ ਦੇ ਵਿੱਚੋਂ ਡਾਟਾ ਜਿਹੜਾ ਪ੍ਰਾਪਤ ਕਰ ਸਕਦੇ ਹੋ ਤੇ ਉਹਨਾਂ ਦਾ ਨਾਮ ਕੱਢ ਸਕਦੇ ਹੋ। ਤਾਂ ਬਿਲਕੁਲ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ ਕਿ ਮ੍ਰਿਤਕ ਰਜਿਸਟ੍ਰੇਸ਼ਨ ਡਾਟੇ ਤੋਂ ਮ੍ਰਿਤਕਾਂ ਦੀ ਜਾਣਕਾਰੀ ਇਲੈਕਟ੍ਰੋਨਿਕ ਰੂਪ ਦੇ ਵਿੱਚ ਹਾਸਲ ਕਰਕੇ ਚੋਣ ਰਜਿਸਟਰੀ ਅਧਿਕਾਰੀ ਨੂੰ ਮੁਹੱਈਆ ਕਰਾਈ ਜਾਏਗੀ। ਬਾਅਦ ਦੇ ਵਿੱਚ ਇਸ ਨੂੰ ਬੂਥ ਲੈਵਲ ਅਫਸਰ ਯਾਨੀ ਕਿ ਬੀ ਐਲ ਓ ਤੋਂ ਫੀਲਡ ਵਿਜ਼ਿਟ ਕਰਵਾ ਕੇ ਅਪਡੇਟ ਕਰ ਦਿੱਤਾ ਜਾਏਗਾ। ਕਮਿਸ਼ਨ ਨੇ ਵੀ ਯਕੀਨੀ ਬਣਾਇਆ ਕਿ ਉਸ ਨੂੰ ਮ੍ਰਿਤਕਾਂ ਦਾ ਵੇਰਵਾ ਸਮੇਂ-ਸਮੇਂ ਤੇ ਰਜਿਸਟਰਾਰ ਜਨਰਲ ਵਜੋਂ ਮਿਲਦਾ ਰਹੇਗਾ। ਵੋਟਰ ਸੂਚੀ ਤੋਂ ਮ੍ਰਿਤਕ ਦਾ ਨਾਂ ਹਟਾਉਣ ਲਈ ਚੋਣ ਕਮਿਸ਼ਨ ਦੀ ਹੁਣ ਤੱਕ ਜੋ ਤੈਅ ਪ੍ਰਕਿਰਿਆ ਸੀ, ਉਸ ਤਹਿਤ ਇਸ ਨੂੰ ਹਟਾਉਣ ਲਈ ਬੀ ਐਲ ਓ ਕੋਲ ਫਾਰਮ ਸੱਤ ਤਹਿਤ ਰਸਮੀ ਅਰਜ਼ੀ ਦੇਣੀ ਹੁੰਦੀ ਹੈ, ਜਿਸ ਨੂੰ ਮੌਕੇ ਤੇ ਜਾਣ ਤੋਂ ਬਾਅਦ ਬੀ ਐਲ ਓ ਉਸ ਨੂੰ ਹਟਾਉਣ ਦੀ ਮਨਜ਼ੂਰੀ ਦਿੰਦਾ ਹੈ। ਅਕਸਰ ਮ੍ਰਿਤਕਾਂ ਦੇ ਨਾਂ ਹਟਾਉਣ ਲਈ ਰਸਮੀ ਅਰਜ਼ੀਆਂ ਕਾਫੀ ਲੰਮੇ ਬਾਅਦ ਮਿਲਦੀਆਂ ਰਹਿੰਦੀਆਂ ਨੇ, ਇਸ ਕਰਕੇ ਉਹ ਨਾਂ ਸੂਚੀ ਦੇ ਵਿੱਚ ਲੰਮੇ ਸਮੇਂ ਤੱਕ ਬਣਿਆ ਰਹਿੰਦਾ ਸੀ। ਕਮਿਸ਼ਨ ਨੇ ਸੁਧਾਰ ਦੀ ਦਿਸ਼ਾ ਦੇ ਵਿੱਚ ਦੂਜਾ ਜੋ ਮਹੱਤਵਪੂਰਨ ਕਦਮ ਚੁੱਕਿਆ, ਉਹ ਵੋਟਰ ਸੂਚਨਾ ਪਰਚੀ ਨੂੰ ਵਧੇਰੇ ਵੋਟਰ ਅਨੁਕੂਲ ਬਣਾਉਣ ਲਈ ਉਸਦੇ ਡਿਜ਼ਾਈਨ ਦੇ ਵਿੱਚ ਬਦਲਾਅ ਕੀਤਾ, ਜਿਸ ਵਿੱਚ ਵੋਟਰ ਦਾ ਸੀਰੀਅਲ ਨੰਬਰ ਤੇ ਪਾਰਟ ਨੰਬਰ ਹੁਣ ਵਧੇਰੇ ਪ੍ਰਮੁੱਖਤਾ ਤੇ ਵੱਡੇ ਆਕਾਰ ਦੇ ਵਿੱਚ ਦਰਸਾਇਆ ਜਾਏਗਾ। ਇਸ ਨਾਲ ਉਹਨਾਂ ਲਈ ਮਤਦਾਨ ਕੇਂਦਰ ਦੀ ਪਛਾਣ ਕਰਨਾ ਆਸਾਨ ਹੋਏਗਾ। ਕਮਿਸ਼ਨ ਨੇ ਇਸ ਦਿਸ਼ਾ ਦੇ ਵਿੱਚ ਤੀਜਾ ਜੋ ਫੈਸਲਾ ਲਿਆ, ਉਹ ਬੀਐਲਓ ਨੂੰ ਚੋਣ ਕਮਿਸ਼ਨ ਦੇ ਪਛਾਣ ਪੱਤਰ ਦੇਣ ਦਾ ਹੈ। ਮਤਲਬ ਹੁਣ ਉਹ ਜਦੋਂ ਚੋਣ ਦੇ ਕੰਮ ਲਈ ਘਰ ਘਰ ਜਾਣਗੇ ਤਾਂ ਚੋਣ ਕਮਿਸ਼ਨ ਦਾ ਪਛਾਣ ਪੱਤਰ ਨਾਲ ਲੈ ਕੇ ਜਾਣਗੇ। ਇਸ ਨਾਲ ਜਿੱਥੇ ਉਹਨਾਂ ਦੀ ਪਛਾਣ ਹੈ ਜਿਹੜੀ ਆਸਾਨ ਹੋਏਗੀ, ਤੇ ਉੱਥੇ ਵੋਟਰ ਵੀ ਉਹਨਾਂ ਦੀ ਪਛਾਣ ਨੂੰ ਲੈ ਕੇ।